ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਵੀਰੇ, ਅੱਜ ਆਪਾਂ ਤੁਹਾਡੇ ਵਾਸਤੇ ਫੇਰ ਲੈ ਕੇ ਆਏ ਇੱਕ ਨਵੀਂ ਵੀਡੀਓ। ਅੱਜ ਵੀਰੇ ਆਪਾਂ ਇਹਨਾਂ ਵੀਡੀਓ ਵਿੱਚ ਵੀ ਗਏ ਹੁਣ ਗੱਲ ਕਰਨੀ ਆ ਵੀਰੇ, ਜਿਹੜੇ ਪਸ਼ੂ ਵਾਰ-ਵਾਰ ਰਿਪੀਟ ਹੋ ਰਹੇ ਨੇ, ਪਸ਼ੂ ਨਹੀਂ ਰਹਿ ਰਹੇ, ਜਿਨ੍ਹਾਂ ਦੇ ਆਪਾਂ ਟੀਕੇ ਭਰਾ ਰੱਖ ਚੁੱਕੇ ਆਂਗੇ ਤੇ ਦਵਾਈਆਂ ਖਵਾ ਖਵਾ ਪੱਕ ਚੁੱਕੇ ਆਂਗੇ। ਆਪਣੇ ਲੋਕ ਵਿੱਚ ਫਰਨੈਲ ਦੇ ਗੋਲੀਆਂ ਦੇ ਦਿੰਦੇ ਨੇ, ਵਿੱਚ ਹਲਦੀ, ਭੁੱਕੀ, ਸਾਰਾ ਕੁਝ ਚੱਲਦਾ ਪੰਜਾਬੀਆਂ ਦਾ। ਆਪਾਂ ਜਿਹੜਾ ਵੀਰੇ ਇਹ ਸਮਾਨ ਦੇ ਦੇ ਅੱਕ ਚੁੱਕੇ ਆਂਗੇ। ਪਹਿਲਾਂ ਵੀ ਆਪਣੇ ਵੀਡੀਓ ਬਣਾਈ ਸੀ ਇਹ ਚੀਜ਼ ਤੇ ਹਨਾ, ਤੇ ਉਹਦੇ ਵਿੱਚ ਵੀਰੇ ਆਪਣੇ ਇੱਕ ਚੀਜ਼ ਚੇਂਜ ਕੀਤੀ ਆ। ਹੁਣ ਉਹ ਚੇਂਜ ਵੀਰੇ ਤਾਂ ਕਰਨੀ ਪਈ ਆਪਾਂ ਨੂੰ ਕਿ ਜਿਹੜੀ ਉਹ ਸਮਾਨ ਆ ਯਾਰ ਹਨਾ, ਮੈਡੀਕਲ ਤੋਂ ਮਿਲ ਨਹੀਂ ਰਿਹਾ ਕਿਸੇ ਤੋਂ। ਉਹ ਕੰਪਨੀ 'ਚ ਬੰਦਾ ਕੋਈ ਕੰਮ ਹੈ ਨਹੀਂ ਕਰ ਰਿਹਾ ਉਹ ਕੰਪਨੀ 'ਚ। ਉਹਦੇ ਪ੍ਰੋਬਲਮ ਦੇ ਆਉਣ ਦੇ ਕਾਰਨ ਆਪਾਂ ਨੂੰ ਵੀਰੇ ਉਹਦਾ formula same to same formula ਆਪਾਂ ਹੋਰ ਲੱਭਿਆ ਤੇ ਨਾਲ ਸਸਤਾ ਬਹੁਤ ਹੈਗਾ ਕੰਪਨੀ ਦਾ, ਬ੍ਰਾਂਡ ਦਾ, ਤੁਹਾਡਾ ਪਸ਼ੂ ਵੀਰੇ ਹਿਲਦਾ ਨਹੀਂ ਹੈਗਾ। ਉਹਦੇ ਵਿੱਚ ਵੀ ਵੀਰੇ ਕਹਿੰਦੇ ਵਿਟਾਮਿਨ ਏ ਡੀ ਥ੍ਰੀ ਆ, iodine, selenium, copper, zinc, cobalt ਹਰ ਉਹ 'ਚ ਪਾਇਆ ਹੋਇਆ, ਜੋ ਕਿ ਆਪਾਂ ਨੂੰ ਲੋੜ ਆ ਹਨਾ। ਤੇ ਸਾਰਾ ਸੇਮ ਟੂ ਸੇਮ ਉਹੀ ਫਾਰਮੂਲਾ। ਤੇ ਨਾਲ ਇੱਕ ਚੀਜ਼ ਆ ਤੁਹਾਨੂੰ ਸਮਾਨ ਦੱਸੀ ਵੀਰੇ ਮੈਂ, ਜਿਵੇਂ ਆਪਣੇ ਘਰੇ ਹੁੰਦਾ ਹੀ ਆ ਲਸਣ ਹੁੰਦਾ ਆਪਣੇ ਘਰੇ, ਜਿਹੜੇ ਪਸ਼ੂ ਰਿਪੀਟ ਹੋ ਰਹੇ ਨੇ, ਨਹੀਂ ਰਹਿ ਰਹੇ, ਜਿਹੜੇ ਹੀਟ ਨਹੀਂ ਛੱਡ ਰਹੇ, ਲੰਮੀ ਰੱਖਦੇ ਨੇ ਹਨਾ, ਸਾਇਲੈਂਟ ਹੀਟ ਰੱਖਦੇ ਨੇ, ਜਿੰਨਾ ਪਸ਼ੂਆਂ ਦੇ ਗਨ ਕ੍ਰੋਸ ਨਹੀਂ ਹੋ ਰਹੀ, ਬੱਚੇਦਾਨੀ ਬਹੁਤ ਛੋਟੀ ਆ ਤੇ ਉਹਦੀ ਬੱਚੇਦਾਨੀ ਦੀ ਓਵਰੀ ਛੋਟੀਆਂ ਨੇ, ਗਰੋਥ ਨਹੀਂ ਬਣ ਹੋ ਰਹੀ, ਉਹਨਾਂ ਵਾਸਤੇ ਵੀ ਵੀਰੇ ਆਪਣੀ ਗਰੰਟੀ ਆ ਫੁੱਲ, ਉਹਦੇ ਵੀ ਕੰਮ ਫੁੱਲ ਕਰਦਾ ਇਹ ਫਾਰਮੂਲਾ ਸਾਰਾ। ਤੇ ਇਹ ਲੱਭਿਆ ਹੋਇਆ ਵੀਰੇ, ਕੋਈ ਚੱਕਰ ਨਹੀਂ ਹੈਗਾ ਹਨਾ, ਹਰ ਇੱਕ ਮੈਡੀਕਲ ਤੋਂ ਹੀ ਮਿਲ ਜਾਂਦਾ ਹੈਗਾ। ਪਰ ਥੋੜ੍ਹਾ ਇਸ਼ੂ ਇਹ ਸੀ ਆਪਾਂ ਨੂੰ ਵੀ ਜਿਹੜਾ ਉਹ ਗੋਲੀਆਂ ਤੇ ਵੀਰੇ ਗੋਲੀਆਂ ਮਹਿੰਗੀਆਂ ਬਹੁਤ ਤੀਆਂ ਤੇ ਉਹ ਕਈ ਵਾਰੀ ਗਰੀਬ ਬੰਦੇ ਨੂੰ ਦਿੱਕਤ ਵੀ ਆਉਂਦੀ ਲੈਣ ਦੀ। ਹੁਣ ਉਹ ਕੱਲੀਆਂ ਗੋਲੀਆਂ ਵੀਰੇ ਛੇ ਸੌ ਰੁਪਏ ਦੀਆਂ ਮਿਲਦੀਆਂ ਮੈਡੀਕਲਾਂ ਤੋਂ, ਤੇ ਬਹੁਤ ਤਾਂ ਭਰਾ ਲੈਂਦੇ ਨਹੀਂ ਹੈਗੇ ਤੇ ਮਹਿੰਗਾ ਮਹਿੰਗਾ ਜਲਸਾ ਪੈਂਦਾ ਗਾ। ਪਰ ਆਪਣੀ ਇੱਕ ਮਜਬੂਰੀ ਦੀ ਪਾਉਣ ਦੇ ਕਾਰਨ ਉਹਨਾਂ ਨੂੰ ਜਿਹੜੇ ਪਸ਼ੂ ਹੁਣ ਆਪਣੇ ਵਾਰ-ਵਾਰ ਨਾ ਫਿਰਨ। ਪਰ ਵੀਰੇ ਜਿਹੜਾ ਇਹ ਫਾਰਮੂਲਾ ਆਪਣੇ ਤਿਆਰ ਕੀਤਾ, ਸਾਰਾ ਬਣਾਇਆ ਹੈਗਾ ਮੱਥਾ ਮਾਰ ਕੇ, ਪਰ ਇਹਦਾ ਫਾਰਮੂਲਾ ਤੁਸੀਂ ਉੱਥੇ ਯੂਜ਼ ਕਰਨਾ ਵੀਰੇ ਜਿਹੜੇ ਪਸ਼ੂ ਤੋਂ ਆਪਾਂ ਬਹੁਤ ਵਾਰੀ ਅੱਕ ਚੁੱਕੇ ਆ, ਜਿਨ੍ਹਾਂ ਦੇ ਆਪਾਂ ਟੀਕੇ ਭਰਾ ਭਰਾ ਪੂਰੇ ਅੱਕ ਚੁੱਕੇ ਆਂਗੇ ਤੇ ਪਸ਼ੂ ਨਹੀਂ ਰਹਿ ਰਿਹਾ। ਤੁਹਾਡੀ ਚਾਹੇ ਝੋਟੀ ਹੈ, ਮੱਝ ਹੈ ਜਾਂ ਵੱਛੀ, ਜਿਹੜੀ ਪੂਰੀ ਫੁੱਲ ਰਿਪੀਟਰ ਆ, ਇਹ ਇਕੱਲਾ ਉਹਨੂੰ ਪਾਉਣਾ ਵੀਰੇ, ਨਹੀਂ ਇੰਨੇ ਰੁਪਏ ਖਰਾਬ ਕਰਨ ਦੀ ਕੋਈ ਲੋੜ ਨਹੀਂ। ਜਿਹੜੇ ਪਸ਼ੂ ਆਮ ਨੋਰਮਲ ਰਹਿ ਰਹੇ ਨੇ, ਇੱਕ ਦੋ ਵਜੇ ਰਹਿ ਜਾਂਦੇ ਨੇ, ਉਹ ਇਕੱਲੇ ਪਾਊਡਰ ਹੀ ਪਾਈ ਚੱਲਿਆ ਕਰੋ। ਕਿਉਂਕਿ ਆਪਣੇ ਵੀਰੇ ਪੰਜਾਬ ਡੈਫੀਨੇਟਲੀ ਬਹੁਤ ਹੋਈ ਪਈ ਆ, ਫਾਸਫੋਰਸ ਦੀ ਬਹੁਤ ਘਾਟ ਹੈ, ਜ਼ਿੰਕ ਤੇ ਕਾਪਰ ਦੀ ਬਹੁਤ ਘਾਟ ਆ ਆਪਣੇ। ਇਹਨਾਂ ਦਿੱਕਤਾਂ ਦੇ ਕਾਰਨ ਪਸ਼ੂ ਆਪਣੇ ਰਿਪੀਟ ਹੋ ਰਹੇ ਨੇ। ਜਿਹਨਾਂ ਦਾ ਹੁਣ ਵੀਰੇ ਆਪਣੇ ਕੀ ਕਰਨਾ ਕੀ ਆ, ਜਿਹੜਾ ਲਸਣ ਵੀਰੇ ਡੇਲੀ ਆਪਣੇ ਦੋ ਕਲੀਆਂ ਲਸਣ ਡੇਲੀ ਪਾਉਣੀਆਂ ਨੇ, ਲਸਣ ਦੀਆਂ ਡੇਲੀ ਦੋ ਕਲੀਆਂ ਆਪਣੇ, ਦੋ ਜਾਂ ਤਿੰਨ ਵੱਧ ਨਾ ਪਾਇਓ। ਪਹਿਲਾਂ ਇਹ ਡੇਲੀ ਲਗਾਤਾਰ ਵਿਜ਼ਨ ਪਾਓ। ਇਹ ਪਾਉਣ ਦੇ ਨਾਲ ਵੀਰੇ ਆਪਣਾ ਪਸ਼ੂ ਕਹਿੰਦੇ ਜਿਹੜਾ ਪਸ਼ੂ ਰਿਪੀਟ ਹੋ ਰਿਹਾ ਉਹ 'ਚ ਮਦਦ ਕਰੂਗਾ। ਇਹ ਵਿੱਚ ਵੀ ਤੇ ਹਾਰਮੋਨ ਹੁੰਦਾ, ਸਲਫਰ ਹੁੰਦਾ ਹੈਗਾ, ਤੇ ਬਾਕੀ ਵੀਰੇ ਇਹਦੇ ਨਾਲ ਕਹਿੰਦੇ ਪਸ਼ੂ ਦੀ ਇਮਿਊਨਿਟੀ ਵੱਧਦੀ ਆ ਲਸਣ ਨਾਲ, ਤਾਂ ਜੋ ਹੁਣ ਪਸ਼ੂ ਵੀਰੇ ਵਾਰ-ਵਾਰ ਬਿਮਾਰ ਨਹੀਂ ਹੁੰਦਾ। ਜਿਵੇਂ ਹੁਣ ਮੰਨ ਲਓ ਠੰਡ ਚੱਲਦੀ ਹੈ, ਡੇਲੀ ਵੀਰੇ ਗੁੜ ਤੇ ਲਸਣ ਡੇਲੀ ਆਪਾਂ ਪਾ ਦਿਆ ਕਰੀਏ, ਚਾਹੇ ਪਸ਼ੂ ਗੱਭਣਾ ਚਾਹੇ ਫੰਡਰਾ, ਕੋਈ ਚੱਕਰ ਨਹੀਂ ਹੈਗਾ ਇਸ ਚੀਜ਼ ਨਾਲ। ਪਸ਼ੂ ਤੇ ਵੀਰੇ ਬੰਨ੍ਹਣਾ ਪਊਗਾ, ਮਸਟਾਈਟਸ ਨਹੀਂ ਹੋਊਗੀ ਤੇ ਹੋਰ ਪ੍ਰੋਬਲਮਾਂ ਨਹੀਂ ਹੋਣਗੀਆਂ। ਬਾਕੀ ਜਿਹੜੇ ਭਰਾ ਮੇਰਾ ਪਹਿਲੇ ਮੈਨੂੰ ਦੇਖ ਰਹੇ ਨੇ ਵੀਰੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵੱਧ ਤੋਂ ਵੱਧ ਤੇ ਵੀਡੀਓ ਵੀਰੇ ਸ਼ੇਅਰ ਕਰ ਦਿਓ।
ਤੁਸੀਂ ਕਰਨਾ ਕੀ ਹੈ ਵੀਰੇ, ਤੁਸੀਂ ਸਾਰਿਆਂ ਨਾਲੋਂ ਪਹਿਲਾਂ ਇੱਕ ਪਾਊਡਰ ਲੈਣਾ ਵੀਰੇ ਸੀ ਆਰ ਐਸ। ਤੁਹਾਨੂੰ ਮੈਂ ਦਿਖਾ ਦਿੰਦਾ ਜੀ, ਅੱਜ ਟਾਈਮ ਹੈਗਾ ਆਪਾਂ ਲਵੇ, ਦੋ ਦਿਨ ਹੋ ਗਏ ਆਪਾਂ ਨੂੰ ਟਾਈਮ ਲੱਗਿਆ ਹੈਗਾ। ਡੇਲੀ ਵੀਰੇ ਇੱਕ ਆਪਾਂ ਡੇਲੀ ਸੀ ਆਰ ਐਸ ਪਾਊਡਰ ਪਾਉਣਾ ਗਾ ਟੀਨ ਦੇ ਵਿੱਚ। ਇਹ ਆਪਾਂ ਤਾਂ ਪਾਊਡਰ ਪਾਉਣਾ ਵੀਰੇ, ਜਿਹੜੇ ਪਸ਼ੂ ਆਪਣੇ ਇੱਕ ਦੋ ਵਾਰ ਤੇ ਰਹਿ ਜਾਂਦੇ ਨੇ, ਇੱਕ ਦੂਜੀ ਵਾਰੀ ਰਹਿ ਜਾਂਦੇ ਨੇ, ਪਾਊਡਰ ਚਾਰ ਕੇ ਇਕੱਲਾ ਇਹੀ, ਤਾਂ ਵੀਰੇ ਇਕੱਲਾ ਉਹ ਇਹੀ ਪਾਈ ਚੱਲੋ। ਜਿਹੜੇ ਪਸ਼ੂ ਬਹੁਤ ਵਾਰੀ ਰਿਪੀਟਰ ਹੋ ਗਏ ਨੇ, ਅੱਕੇ ਪਏ ਆਪਾਂ ਨੂੰ ਉਹਨਾਂ ਟੀਕੇ ਭਰਾ ਭਰਾ ਕੇ, ਉਹਨਾਂ ਨੂੰ ਵੀਰੇ ਡੇਲੀ ਵੀਰੇ ਆਹ ਪੰਜਾਹ ਗ੍ਰਾਮ ਪਾਊਡਰ ਪਾਉਣਾ ਗਾ, ਠੀਕ ਹੈ ਜੀ। ਤੇ ਨਾਲ ਵੀਰੇ ਡੇਲੀ ਦਸ ਗ੍ਰਾਮ ਆਹ ਆਹ ਪਾਊਡਰ ਪਾਉਣਾ ਗਾ, ਠੀਕ ਹੈ। ਕੰਪਨੀ ਦਾ ਵੀਰੇ ਪੰਜ ਗ੍ਰਾਮ ਕਹਿੰਦੀ ਆ, ਪਰ ਆਪਾਂ ਦਸ ਗ੍ਰਾਮ ਪਾਓਗੇ, ਆਪਣੇ ਬਹੁਤ ਘਾਟ ਆ ਪੰਜਾਬ ਦੇ ਵਿੱਚ, ਇਹ ਚੀਜ਼ ਦੀ ਪ੍ਰੋਬਲਮ ਬਹੁਤ ਦਿੱਕਤ ਆ ਰਹੀ ਆ। ਪਹਿਲਾਂ ਸਾਨੂੰ ਆਪਾਂ ਵੀਰੇ ਆਪਾਂ ਲਿਖਾਇਆ ਤੇ ਗੋਲੀਆਂ ਗਰਭਾਂ ਨੂੰ ਖਾਂਦੇ, ਗਰਭਾਂ ਦੀ ਗੋਲੀ ਆਉਂਦੀ ਹੈ ਕੰਪਨੀ ਵੱਲੋਂ, ਗਰਭਾ ਮੈਨੂੰ ਇੰਡੀਅਨ ਮੈਡੀਕਲ ਦੀ ਗੋਲੀ ਆਉਂਦੀ ਆ। ਉਹਦੇ ਵੀਰੇ ਕੰਪਨੀ 'ਚ ਬੰਦਾ ਕੋਈ ਹੈ ਨਹੀਂ ਹੋਣਾ ਤੇ ਨਾ ਉਹ ਮਿਲਦੀ ਹੈ, ਸ਼ਾਰਟ ਪਈ ਪਈ ਆ। ਤੇ ਉਹ ਦਿੱਕਤ ਆਉਣ ਦੇ ਕਾਰਨ ਬਹੁਤ ਭਰਾ ਮੈਨੂੰ ਫੋਨ ਕਰਦੇ ਨੇ ਤੇ ਸਾਡੇ ਏਰੀਏ 'ਚ ਮਨ ਬੁਰਾ ਹਾਲ ਹੀ ਆ, ਮਿਲ ਨਹੀਂ ਰਹੀ। ਹਰ ਇੱਕ ਮੈਡੀਕਲ ਵਾਲਾ ਜਵਾਬ ਦੇ ਕੇ ਕਹਿੰਦਾ ਵੀ ਬਚ ਹੈ ਨਹੀਂ, ਜਿਹੜੀ ਹੈਗੀ ਜੀ ਲੱਗ ਗਈਆਂ ਉਹ। ਪਰ ਰਿਜ਼ਲਟ ਉਹਦਾ ਵਧੀਆ ਤੀ, ਇਹ ਨਹੀਂ ਹੈ ਰਿਜ਼ਲਟ ਬਹੁਤ ਚੰਗਾ। ਜੇ ਵੀਰੇ ਗਰਭਾਂ ਦੀ ਗੋਲੀ ਆਪਾਂ ਨੂੰ ਮਿਲਦੀ ਆ ਤਾਂ ਉਹ ਪਾ ਲਓ। ਜੇ ਸਾਨੂੰ ਗਰਭਾਂ ਦੀ ਗੋਲੀ ਨਹੀਂ ਮਿਲਦੀ ਮੈਡੀਕਲ ਤੋਂ ਕਿਤੇ, ਆਪਾਂ ਨਹੀਂ ਆਪਾਂ ਕਹਿਣਾ ਵੀ ਦਿਖਾ ਕੇ ਫੋਟੋ ਦਿਖਾ ਕੇ ਨਹੀਂ ਮਿਲਦੀ ਹੈਗੀ, ਤਾਂ ਵੀਰੇ ਉਹਦੀ ਜਗ੍ਹਾ 'ਤੇ ਆਪਾਂ ਵੀਰੇ ਗੋਲੀ ਪਾਉਣੀ ਸਾਈਕਲੋਮਿਨ ਸੈਵਨ। ਦੇਖ ਲਓ ਵੀਰੇ, ਫੋਟੋ ਵੀ ਆਪਾਂ ਲਾਵਾਂਗੇ ਸਕਰੀਨ ਦੇ ਉੱਪਰ। ਸਾਈਕਲੋਮਿਨ ਸੈਵਨ ਗੋਲੀ ਆਉਂਦੀ ਆ ਵੀਰੇ ਕੰਪਨੀ ਦੀ ਨਕਸ਼ਾ, ਜਿਹਦਾ ਵੀਰੇ ਪਾਊਡਰ ਆਉਂਦਾ ਸੀ ਆਰ ਸ਼ਾਹ, ਉਹਨਾਂ ਦੀ ਗੋਲੀ ਆਉਂਦੀ ਆ ਵੀਰੇ। ਇਹ ਡੱਬੀ ਸਾਹਮਣੇ ਡੱਬੀ ਕਹਿੰਦੀ ਇਹ ਸੱਤਰ ਰੁਪਏ ਦੀ ਹੋਣਾ।
ਡੱਬੀ ਮਤਲਬ ਬੰਦ ਕਰੀ ਪੱਤਾ ਸੱਤਰ ਰੁਪਏ ਦਾ ਇੱਕ।
ਹਾਂ। ਪਤਾ ਸੱਤਰ ਰੁਪਏ ਦਾ।
ਹਾਂ, ਸੱਤਰ ਸਤੱਤਰ ਰੁਪਏ ਪ੍ਰਿੰਟ ਇੱਕ ਤੇ।
ਮੰਨ ਕਿੰਨੇ? ਸੱਤਰ ਰੁਪਏ ਇੱਕ ਮਿੰਟ,
ਪੰਜ ਪੱਤੇ ਨੇ ਉੱਪਰ ਲਿਖਿਆ ਹੋਇਆ।
ਸਾਢੇ ਤਿੰਨ ਸੌ ਰੁਪਏ ਦੀਆਂ ਵੀਰੇ ਗੋਲੀਆਂ ਮੰਨ ਮੈਡੀਕਲ ਤੋਂ ਮਿਲ ਜਾਂਦੀਆਂ ਨੇ। ਮੈਨੂੰ ਆਵਾਂ ਗੱਲ ਕਰ ਲਓ, ਐਗਜ਼ਾਮਪਲ ਨੂੰ ਮੋੜੋ, ਸਾਢੇ ਤਿੰਨ ਸੌ ਰੁਪਏ ਦਾ ਆਪਣਾ ਡੱਬਾ ਵੀਰੇ ਇਹ ਮਿਲ ਜੂ ਇੱਕ ਆਪਾਂ ਨੂੰ। ਉਹ ਵੀਰੇ ਛੇ ਸੌ ਰੁਪਏ ਦਾ ਸੀਗਾ, ਢਾਈ ਸੌ ਆਪਣਾ ਬਚ ਗਿਆ। ਉਹਦੇ ਨਾਲ ਵੀਰੇ ਕੀ ਕਰਨਾ ਤੁਸੀਂ ਡੇਲੀ ਵੀਰੇ ਇਹ ਦੋ ਗੋਲੀਆਂ, ਠੀਕ ਹੈ। ਤੁਸੀਂ ਪਹਿਲਾਂ ਕਰਨਾ ਕੀ ਆ, ਤੁਸੀਂ ਕਿਲੋ ਪਾਊਡਰ ਸੀ ਐਸ ਲੈ ਲੈਣਾ ਗਾ। ਤੁਸੀਂ ਵੀਰੇ ਸੌ ਗ੍ਰਾਮ ਆਹ ਪਾਊਡਰ ਲੈ ਲੈਣਾ ਗਾ, ਇਹਨੂੰ ਦੋਹਾਂ ਨੂੰ ਮਿਕਸ ਕਰ ਲਓ ਵਿੱਚ ਇਹਦੇ। ਦੋਨੇ ਮਿਕਸ ਕਰਨ ਤੋਂ ਬਾਅਦ ਵੀਰੇ ਆਹ ਗੋਲੀਆਂ ਤਾਂ ਇਹ ਕੁੱਟ ਕੇ ਇਹ ਵੀ ਮਿਕਸ ਕਰ ਲਓ ਇਹਦੇ ਵਿੱਚ, ਤੇ ਵੀਰੇ ਅਲੱਗ ਦੋ ਗੋਲੀਆਂ ਇਕੱਠੇ ਅਲੱਗ ਤੋਂ ਪਾ ਦਿਓ। ਜੇ ਤੁਸੀਂ ਵੀਰੇ ਪਾਊਡਰ ਦੇ ਵਿੱਚ ਮਿਕਸ ਕਰ ਲਿਆ ਡੇਲੀ ਆਹ, ਤਾਂ ਇਹਦੀ ਡੋਜ਼ ਵੀਰੇ ਪੰਜਾਹ ਗ੍ਰਾਮ ਆ, ਦਸ ਗ੍ਰਾਮ ਆ। ਆਪਾਂ ਨੇ ਵੀਰੇ ਸੱਠ ਗ੍ਰਾਮ ਪਾਊਡਰ ਪਾ ਲੈਣਾ ਡੇਲੀ, ਸਵੇਰੇ ਸ਼ਾਮ ਪਾਉਣਾ ਗਾ, ਠੀਕ ਹੈ। ਇੱਕ ਸੌ ਵੀਹ ਗ੍ਰਾਮ ਹੋ ਗਿਆ ਡੇਲੀ ਸਵੇਰੇ ਸ਼ਾਮ ਦਾ। ਡੇਲੀ ਵੀਰੇ ਦੋ ਗੋਲੀਆਂ ਪਾ ਲੈਣੀਆਂ ਨੇ ਆਪਣੇ ਆਹ ਡੇਲੀ, ਦੋ ਦੋ ਗੋਲੀਆਂ ਪਾ ਕੇ ਵੀਰੇ ਪਸ਼ੂ ਨੂੰ ਚਾਰ ਜਿਹੜੇ ਪਸ਼ੂ ਫੁੱਲ ਰਿਪੀਟਰ ਨੇ, ਵੀਹ ਦਿਨਾਂ ਮਗਰ ਵੀਹ ਦਿਨ ਚਾਰ ਦੋ, ਤੁਹਾਡਾ ਪਸ਼ੂ ਪੱਕਾ ਰਹੂ ਵੀਰੇ, ਫੁੱਲ ਗਰੰਟੀ ਹੈ ਵੀਰੇ ਰਹੂਗਾ। ਬਸ ਪਹਿਲਾਂ ਡਾਕਟਰ ਤੋਂ ਚੈੱਕ ਕਰਾ ਲਓ ਵੀਰੇ ਇੱਕ ਵਾਰ ਜਦੋਂ ਯੂਟਰਸ ਉਸ ਕੀ ਪ੍ਰੋਬਲਮ ਨਾ ਹੋਵੇ, ਉਹ ਪਹਿਲਾਂ ਠੀਕ ਕਰਾ ਲਓ। ਜੇ ਕੋਈ ਛੋ ਜਾਂ ਵਗੈਰਾ ਕੀ ਡਾਕਟਰ ਨਾਲ ਕੰਸਲਟ ਕਰ ਲਓ, ਜਾਂ ਕੋਈ ਰਸੌਲੀ ਬਣੀ ਹੋਈ ਆ, ਜਾਂ ਕੋਈ ਸਿਸਟ ਮਾਰਦੀ ਆ, ਗਾਵਾਂ ਮਾਰਨ ਲੱਗ ਜਾਂਦੀਆਂ ਨੇ, ਲਕੋਰੀਆਂ ਮਾਰਦੀ ਆ, ਪਹਿਲਾਂ ਡਾਕਟਰ ਨੂੰ ਵੀਰੇ ਉਹ ਦਿਖਾ ਦਿਓ ਇੱਕ ਵਾਰੀ। ਬਾਕੀ ਵੀਰੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਤੁਹਾਡਾ ਫਾਇਦਾ ਹੋ ਸਕੇ ਵੱਧ ਤੋਂ ਵੱਧ। ਠੀਕ ਆ ਜੀ, ਸਾਰਿਆਂ ਨੂੰ ਧੰਨਵਾਦ।